ਬਹੁਤ ਬਹੁਤ ਸ਼ੁਕਰੀਆ। ਭਾਈ ਸਾਹਿਬ ਨੇ, ਬਾਬਾ ਜੀ ਨੇ ਗੱਲ ਕੀਤੀ, ਭਾਈ ਸਾਹਿਬ ਨੇ ਵੀ ਗੱਲ ਕੀਤੀ ਕਿ ਜਿਹੜੇ ਐਮਐਲਏ ਨਹੀਂ ਕੰਮ ਕਰ ਰਹੇ, ਵਰਕਿੰਗ ਤੇ ਨਹੀਂ ਆ ਰਹੇ। ਪ੍ਰਧਾਨ ਜੀ, ਤੁਸੀਂ ਪ੍ਰਧਾਨ ਹੋ, ਸ਼ਹਿਰ ਦੀ ਪਾਵਰ ਹੋ, ਮਤਲਬ ਕਾਂਗਰਸ ਪਾਰਟੀ ਦੀ ਪਾਵਰ ਹੈ। ਇਸ ਗੱਲ ਦਾ ਵਾਕਈ ਮੁੱਦਾ ਉਠਾਓ, ਜਿਹੜੇ ਘਰ ਬੈਠੇ ਨੇ, ਨਹੀਂ ਕਰ ਰਹੇ, ਉਸ ਏਰੀਆ ਏਰੀਆ ਡੈੱਡ ਹੋ ਰਿਹਾ, ਉਸ ਏਰੀਆ ਨੂੰ ਡੈੱਡ ਕੀਤਾ ਜਾ ਰਿਹਾ ਜਾਂ ਡੈੱਡ ਹੋ ਰਿਹਾ।
ਤੁਸੀਂ ਉਸ ਪਾਰਟੀ ਦੇ ਮੈਂਬਰ ਹੋ ਜਿਸ ਪਾਰਟੀ ਦਾ ਇਤਿਹਾਸ ਸਭ ਤੋਂ ਪੁਰਾਣਾ ਹੈ। ਅਠਾਰਾਂ ਸੌ ਪਚਾਸੀ ਦੇ ਵਿੱਚ ਜਦੋਂ ਇੰਡੀਅਨ ਨੈਸ਼ਨਲ ਕਾਂਗਰਸ ਦੀ ਸਥਾਪਨਾ ਕੀਤੀ ਗਈ ਏ ਓ ਹਿਊਮ ਦੁਆਰਾ, ਬਹੱਤਰ ਲੋਕਾਂ ਨੇ ਉਸ ਹਾਲ 'ਚ ਬੈਠ ਕੇ ਗੋਕੁਲਦਾਸ ਤੇਜਪਾਲ ਸੰਸਕ੍ਰਿਤੀ ਵਿਸ਼ਵ ਵਿਦਿਆਲਿਆ ਬੰਬੇ ਦੇ ਵਿੱਚ ਬੈਠ ਕੇ ਇਹਦੀ ਸਥਾਪਨਾ ਕੀਤੀ ਤੇ ਸਭ ਤੋਂ ਪਹਿਲੇ ਜਿਹੜੇ ਇਹਦੇ ਅਧਿਅਕਸ਼ ਬਣੇ, ਉਮੇਸ਼ ਚੰਦਰ ਬੈਨਰਜੀ, ਜਿਹੜੇ ਕਲਕੱਤੇ ਤੋਂ ਸੀਗੇ, ਉਹ ਪਹਿਲੇ ਅਧਿਅਕਸ਼ ਬਣੇ ਇੰਡੀਅਨ ਨੈਸ਼ਨਲ ਕਾਂਗਰਸ ਦੇ।
ਹੁਣ ਤਾਂ ਕਰ ਸਕਦੇ ਰਿਕਾਰਡਿੰਗ।
ਔਰ ਅੱਜ ਇੱਕ ਸੌ ਅਠੱਤੀ ਸਾਲ ਪੂਰੇ ਹੋ ਗਏ, ਇੱਕ ਸੌ ਉਨਤਾਲੀਵਾਂ ਸਟਾਰਟ ਹੋ ਗਿਆ। ਜਦੋਂ ਇਹਦੀ ਸਥਾਪਨਾ ਹੋਈ ਸੀ, ਉਦੋਂ ਇਹਦਾ ਮੋਟਿਵ ਜਿਹੜਾ ਸੀਗਾ ਇੰਡੀਅਨ ਨੈਸ਼ਨਲ ਕਾਂਗਰਸ ਦਾ, ਉਹ ਅਲੱਗ ਸੀਗਾ। ਉਹ ਮੋਟਿਵ ਸੀਗਾ ਕਿ ਅੰਗਰੇਜ਼ਾਂ ਨੂੰ ਇੱਥੋਂ ਬਾਹਰ ਕਿੱਦਾਂ ਕੱਢਣਾ। ਤੇ ਅਸੀਂ ਉਸ ਪਾਰਟੀ ਦੇ ਸਿਪਾਹੀ ਹਾਂ। ਬਾਕੀ ਪਾਰਟੀਆਂ ਦਾ ਜਿਹੜਾ ਜਨਮ ਹੈ, ਮੇਰੇ ਖਿਆਲ ਹੈ ਕੋਈ ਦੋ ਸਾਲ ਪੁਰਾਣੀ, ਕੋਈ ਦਸ ਸਾਲ ਪੁਰਾਣੀ ਹੈ, ਕੋਈ ਪੰਜਾਹ ਸਾਲ ਪੁਰਾਣੀ ਹੋਏਗੀ, ਲੇਕਿਨ ਕਾਂਗਰਸ ਦਾ ਇਤਿਹਾਸ ਸਭ ਤੋਂ ਪੁਰਾਣਾ। ਔਰ ਇਹ ਪਾਰਟੀ ਰਾਜ ਨਾਲ ਐਮਐਲਏ ਲੱਗ ਗਿਆ, ਕਿਸੇ ਨਾਲ ਜ਼ਿਲ੍ਹਾ ਪ੍ਰਧਾਨ ਲੱਗ ਗਿਆ, ਕਿਸੇ ਨਾਲ ਮਹਿਲਾ ਪ੍ਰਧਾਨ ਲੱਗ ਗਿਆ, ਲੇਕਿਨ ਹਰ ਮੈਂਬਰ ਓਨਾ ਕੁ ਇੰਪੋਰਟੈਂਟ ਹੈ ਜਿੰਨਾ ਕੋਈ ਵੱਡਾ ਲੀਡਰ ਇੰਪੋਰਟੈਂਟ ਹੈ। ਲੀਡਰ ਕੌਣ ਹੁੰਦਾ ਹੈ? ਲੀਡਰ ਬਣਾਉਣ ਵਾਲੇ ਕੌਣ? ਲੀਡਰ ਬਣਾਉਣ ਵਾਲੇ ਸਾਰੇ ਤੁਸੀਂ ਲੋਕ। ਬੜਾ ਕੁਝ ਅੱਜ ਦੇ ਦਿਨ ਕਿਹਾ ਗਿਆ ਕਿ ਕੁਝ ਲੀਡਰ ਜਿਹੜੇ ਆ, ਉਹ ਕਿਤੇ ਨਾ ਕਿਤੇ ਇਹਨਾਂ ਚੀਜ਼ਾਂ ਨੂੰ ਇਗਨੋਰ ਕਰਦੇ ਆ। ਠੀਕ ਹੈ, ਇਹ ਗੱਲਾਂ ਬਿਲਕੁਲ ਸਹੀ ਨੇ, ਲੇਕਿਨ ਉਹਨਾਂ ਨੂੰ ਜਿਹੜਾ ਜਗਾਉਣਾ ਹੈ, ਉਹ ਜਗਾਉਣ ਦਾ ਕੰਮ ਸਾਡੇ ਵਰਕਰਾਂ ਦਾ। ਅਗਰ ਅਸੀਂ ਉਹਨਾਂ ਨੂੰ ਇਹ ਗੱਲ ਕਵਾਂਗੇ ਵੀ ਜਾਂ ਤਾਂ ਪਾਰਟਿਸਿਪੇਟ ਕਰੋ ਤੇ ਜਾਂ ਫਿਰ ਅਸੀਂ ਤੁਹਾਡੇ ਨਾਲ ਬਾਈਕਾਟ। ਸੇ ਬੜਾ ਹੀ ਇਤਿਹਾਸਿਕ ਦਿਨ ਹੈ, ਕਿਉਂਕਿ ਅਸੀਂ ਉਸ ਪਾਰਟੀ ਦੇ ਦਾ ਪਾਰਟੀ ਦਾ ਹਿੱਸਾ ਵਾਂ ਜਿਹੜੀ ਪਾਰਟੀ ਸਭ ਤੋਂ ਪੁਰਾਣੀ ਪਾਰਟੀ ਹੈ। ਅਠਾਰਾਂ ਸੌ ਪਚਾਸੀ ਦੇ ਵਿੱਚ ਏ ਓ ਹਿਊਮ ਜੀ ਦੁਆਰਾ ਜਿਹੜੀ ਇਹ ਪਾਰਟੀ ਦੀ ਸਥਾਪਨਾ ਕੀਤੀ ਗਈ ਇੰਡੀਅਨ ਨੈਸ਼ਨਲ ਕਾਂਗਰਸ ਦੀ, ਔਰ ਇੱਕ ਸੌ ਅਠੱਤੀ ਸਾਲ ਇਹਨੂੰ ਪੂਰੇ ਹੋ ਚੁੱਕੇ, ਇੱਕ ਸੌ ਉਨਤਾਲੀਵਾਂ ਸਾਲ ਜਿਹੜਾ ਸਟਾਰਟ ਹੋ ਗਿਆ। ਔਰ ਇਸ ਪਾਰਟੀ ਦੇ ਨੂੰ ਬਣਾਉਣ ਦਾ, ਇਹਦੀ ਸਥਾਪਨਾ ਦੇ ਪਿੱਛੇ ਜਿਹੜਾ ਮਕਸਦ ਸੀਗਾ, ਉਹ ਸਰਕਾਰਾਂ ਲਿਆਉਣਾ ਨਹੀਂ ਸੀਗਾ। ਉਹ ਮਕਸਦ ਸੀਗਾ ਕਿ ਧਰਤੀ ਮਾਂ ਨੂੰ ਆਜ਼ਾਦ ਕਰਾਉਣਾ, ਦੇਸ਼ ਦੀ ਆਜ਼ਾਦੀ ਵਾਸਤੇ ਪਾਰਟੀ ਬਣੀ ਸੀ। ਔਰ ਬੜੀ ਖੁਸ਼ੀ ਹੁੰਦੀ ਹੈ ਕਿ ਉਸ ਪਾਰਟੀ ਦੇ ਸਾਡੇ ਲੀਡਰ ਸਾਹਿਬਾਨਾਂ ਨੇ ਮਿਲ ਕੇ ਇਸ ਦੇਸ਼ ਨੂੰ ਜਿੱਥੋਂ ਆਜ਼ਾਦ ਕਰਾਇਆ, ਉਹਦੇ ਨਾਲ ਨਾਲ ਇਸ ਦੇਸ਼ ਦੀ ਤਰੱਕੀ ਵਾਸਤੇ ਬੜਾ ਹੀ ਇੰਪੋਰਟੈਂਟ ਰੋਲ ਪਲੇਅ ਕੀਤਾ ਕਾਂਗਰਸ ਪਾਰਟੀ ਨੇ। ਔਰ ਅੱਜ ਵੀ ਦੇਸ਼ ਨੂੰ ਇੱਕ ਸੂਤਰ 'ਚ ਪਰੋਣ ਵਾਸਤੇ ਕਾਂਗਰਸ ਪਾਰਟੀ ਦਾ ਅਹਿਮ ਰੋਲ ਹੈ। ਪਹਿਲੀ ਇਹੋ ਜਿਹੀ ਪਾਰਟੀ ਹੈ ਜਿਹੜੀ ਕਿ ਸੈਕੂਲਰ ਪਾਰਟੀ ਹੈ, ਕਿਉਂਕਿ ਬਾਕੀ ਪਾਰਟੀਆਂ ਦੇ ਏਜੰਡੇ ਜਿਹੜੇ ਆ, ਉਹ ਧਰਮ ਦੇ ਨਾਲ ਚੱਲਦੇ ਆ। ਇਸ ਪਾਰਟੀ ਦੇ ਹਰ ਧਰਮ ਦਾ, ਹਰ ਵਰਗ ਦਾ ਜਿਹੜਾ ਉਹ ਕਾਰਿਆਕਰਤਾ, ਲੀਡਰ ਸਾਹਿਬਾਨ ਹੈ। ਔਰ ਬੜੀ ਹੀ ਅ, ਸਾਡੇ ਵਾਸਤੇ ਮਾਣ ਦੀ ਗੱਲ, ਅ, ਸਾਨੂੰ ਬੜਾ ਅੱਛਾ ਲੱਗ ਰਿਹਾ ਅੱਜ ਅਸੀਂ ਉਸ ਪਾਰਟੀ ਦਾ ਜਿਹੜਾ ਸਥਾਪਨਾ ਦਿਵਸ ਮਨਾ ਰਹੇ।
ਐਮਐਲਏ ਸਾਹਿਬ, ਦੇਖਿਆ ਜਾਂਦਾ ਪ੍ਰਤਾਪ ਸਿੰਘ ਬਾਜਵਾ ਪਿਛਲੇ ਦਿਨ ਬਿਆਨ ਆਇਆ ਵੀ ਮੁੱਖ- ਸਾਬਕਾ ਮੁੱਖ ਮੰਤਰੀ ਚਰਨਜੀਤ ਚੰਨੀ ਕਰਕੇ ਅਠੱਤਰ ਤੋਂ ਅਠਾਰਾਂ ਤੇ ਆਏ ਆ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਮੈਂ ਤਾਂ ਅ, ਇਸ ਬਿਆਨ ਨੂੰ ਨਾ ਪੜ੍ਹਿਆ ਨਾ ਮੈਂ ਸੁਣਿਆ, ਲੇਕਿਨ ਜਿਹੜਾ ਅਠੱਤਰ ਤੋਂ ਅਠਾਰਾਂ ਵਾਲੀ ਗੱਲ ਹੈ, ਉਹਦੇ 'ਚ ਅ, ਮੇਰੀ ਪਰਸਨਲ ਓਪੀਨੀਅਨ ਇਹ ਹੈ ਔਰ ਕਾਰਿਆਕਰਤਾ ਵੀ ਇਸ ਗੱਲ ਨਾਲ ਸਹਿਮਤ ਹੋਣਗੇ ਕਿ ਇਹ ਜਿਹੜਾ ਝੂਠ ਆਮ ਆਦਮੀ ਪਾਰਟੀ ਵੱਲੋਂ ਬੋਲਿਆ ਗਿਆ, ਸਪੈਸ਼ਲ ਸਾਡੇ ਪਰਿਵਾਰ ਦੀਆਂ ਮਹਿਲਾਵਾਂ ਨੂੰ ਜਿਹੜਾ ਹਜ਼ਾਰ ਰੁਪਇਆ ਦੇਣ ਦਾ ਲਾਲਚ ਦਿੱਤਾ ਗਿਆ, ਕਿਤੇ ਨਾ ਕਿਤੇ ਉਹ ਉਹਦੇ ਮਗਰ ਉਹ ਝੂਠ ਸੀਗਾ। ਜੋ ਬਿਜਲੀ ਦੀ ਉਹਨਾਂ ਨੇ ਗੱਲ ਕੀਤੀ, ਉਹਨਾਂ ਨੇ ਐਮਐਸਪੀ ਦੀ ਗੱਲ ਕੀਤੀ, ਉਹਨਾਂ ਨੇ ਓਲਡ ਏਜ ਵਿਡੋ ਪੈਨਸ਼ਨ ਦੀ ਗੱਲ ਕੀਤੀ, ਬੇਰੁਜ਼ਗਾਰਾਂ ਨੂੰ ਨੌਕਰੀ ਦੇਣ ਦੀ ਗੱਲ ਕੀਤੀ, ਉਹ ਸਾਰਾ ਝੂਠ ਦਾ ਪਲੰਦਾ ਲਿਆ ਕੇ ਉਹਨਾਂ ਨੇ ਰੱਖਤਾ ਔਰ ਲੋਕ ਜਿਹੜੇ ਹੈ ਗੁੰਮਰਾਹ ਹੋ ਗਏ। ਅਗਰ ਅੱਜ ਤੁਸੀਂ ਲੋਕਾਂ 'ਚ ਚਲੇ ਜਾਓ, ਕਿਉਂਕਿ ਅੱਜ ਅ, ਤਹਿਸੀਲਾਂ 'ਚ ਚਲੇ ਜਾਓ, ਪਟਵਾਰਖਾਨੇ ਚਲੇ ਜਾਓ, ਕਾਰਪੋਰੇਸ਼ਨ ਚਲੇ ਜਾਓ, ਇੰਪਰੂਵਮੈਂਟ ਟਰਸਟ ਚਲੇ ਜਾਓ, ਗਲਾਡਾ ਚਲੇ ਜਾਓ, ਬਿਜਲੀ ਦਫ਼ਤਰ ਚਲੇ ਜਾਓ, ਤੁਸੀਂ ਆਪ ਚੈੱਕ ਕਰ ਲੈਣਾ ਵੀ ਭ੍ਰਸ਼ਟਾਚਾਰ ਘਟਿਆ ਕਿ ਵਧਿਆ।
ਮੇਰਾ ਆਖਰੀ ਸਵਾਲ ਹੈ, ਪੰਜਾਬ ਦੇ ਲਾਅ ਐਂਡ ਆਰਡਰ ਨੂੰ ਕਿਸ ਤਰ੍ਹਾਂ ਦੇਖਦੇ ਹੋ? ਰੋਜ਼ਾਨਾ ਜਿਹੜੇ ਗੈਂਗਸਟਰ ਐਨਕਾਊਂਟਰ ਕੀਤੇ ਜਾ ਰਹੇ ਨੇ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਮੇਰਾ ਖਿਆਲ ਹੈ ਕਿ ਅਗਰ ਤੁਸੀਂ ਹਿਸਟਰੀ ਕੱਢ ਲੋਗੇ, ਅ, ਪਹਿਲੀ ਵਾਰੀ ਹੋਇਆ ਹੋਇਆ ਹੋਏਗਾ ਕਿ ਜਿਹੜਾ ਅ, ਗੈਂਗਸਟਰ ਜਿਹਨੇ ਅ, ਸਿੱਧੂ ਮੂਸੇਵਾਲੇ ਦਾ ਕਤਲ ਕੀਤਾ, ਜਿਨ੍ਹਾਂ ਲੋਕਾਂ ਨੇ, ਉਹ ਜਿਨ੍ਹਾਂ ਨੇ ਅ, ਸਲਮਾਨ ਖਾਨ ਨੂੰ ਧਮਕੀਆਂ ਦਿੱਤੀਆਂ, ਬੜੀਆਂ ਵੱਡੀਆਂ ਅ, ਗੱਲਾਂ ਜਿਹੜੇ ਲੋਕ ਕਰਦੇ ਆ, ਉਹਨਾਂ ਦੀ ਜਿਹੜੀ ਇੰਟਰਵਿਊ ਹੈ ਉਹ ਜੇਲ੍ਹ ਦੇ ਵਿੱਚੋਂ ਇੰਟਰਵਿਊ ਹੋ ਰਹੀ ਹੈ। ਇਸ ਤੋਂ ਉੱਪਰ ਮਾੜੀ ਗੱਲ ਕੀ ਹੋ ਸਕਦੀ ਹੈ? ਲਾਅ ਐਂਡ ਆਰਡਰ ਦੀ ਹਾਲਤ ਇਸ ਤੋਂ ਬੁਰੀ ਕੀ ਹੋ ਸਕਦੀ ਹੈ?
ਪਰ ਤੁਸੀਂ ਕਹਿ ਰਹੇ ਹੋ ਵੀ ਮਾੜੀ ਗੱਲ ਕੀ ਹੋ ਸਕਦੀ, ਪਰ ਜਿਹੜੇ ਅ, ਤੁਹਾਡੇ ਅੰਮ੍ਰਿਤਸਰ ਦੇ ਐਮਪੀ ਗੁਰਜੀਤ ਔਜਲਾ ਨੇ, ਉਹ ਕਹਿ ਰਹੇ ਬਿਲਕੁਲ ਸਹੀ ਹੋ ਰਿਹਾ, ਐਨਕਾਊਂਟਰ ਹੋਣੇ ਚਾਹੀਦੇ ਨੇ।
ਮੈਂ ਐਨਕਾਊਂਟਰ ਤੇ ਨਹੀਂ ਮਾੜੀ ਗੱਲ ਕਹਿ ਰਿਹਾ, ਮੈਂ ਕਹਿ ਰਿਹਾ ਲਾਅ ਐਂਡ ਆਰਡਰ ਦੀ ਹਾਲਤ ਮਾੜੀ ਹੈ। ਜਿਹੜੇ ਐਨਕਾਊਂਟਰ ਹੋ ਰਹੇ ਹੈ, ਬਿਲਕੁਲ ਅ, ਜਿਹੜਾ ਅ, ਗਲਤ ਹੈ, ਜਿਹੜਾ ਲੋਕਾਂ ਨੂੰ ਮਾਰ ਰਿਹਾ, ਉਹ ਕੋਈ ਵੀ ਹੈ, ਉਹ ਚਾਹੇ ਉਹ ਟੈਰਰਿਸਟ ਹੈ, ਚਾਹੇ ਉਹ ਗੈਂਗਸਟਰ ਹੈ, ਚਾਹੇ ਕੋਈ ਵੀ ਹੈ, ਅਗਰ ਉਹ ਪੁਲਿਸ ਉਹਦੇ ਨਾਲ ਮੁਕਾਬਲਾ ਕਰ ਰਹੀ ਹੈ ਤੇ ਇਹ ਸਾਡੇ ਸਾਰਿਆਂ ਵਾਸਤੇ ਵਧੀਆ, ਅਸੀਂ ਇਹਨੂੰ ਕੋਈ ਕੰਡੈਮ ਨਹੀਂ ਕਰ ਰਹੇ। Thank you.
ਠੀਕ ਹੈ, thank you.
ਅੱਗੇ ਕੋਈ ਲੋਕਾਂ ਨੂੰ ਪੁੱਛ ਲਓ, ਅ, ਅੱਜ ਤਾਂ ਇੰਟਰਵਿਊ ਆ ਰਹੀ ਹੈ ਕਿ ਲੋਕ ਕਹਿੰਦੇ ਕਿ ਅਸੀਂ ਜਿਸ ਅੰਗੂਠੇ ਨਾਲ ਉਹ ਬਟਨ ਦਬਾਇਆ ਸੀ, ਅਸੀਂ ਉਹ ਅੰਗੂਠਾ ਕੱਟ ਦੇਣਾ ਚਾਹੁੰਦੇ ਹਾਂ ਕਿ ਐਡੀ ਮਾੜੀ ਪਾਰਟੀ ਅਸੀਂ ਚੁਣ ਕੇ ਲਿਆਏ। ਦੇਖੋ, ਹਜ਼ਾਰ ਰੁਪਇਆ ਜਾਂ ਬਿਜਲੀ ਉਦੋਂ ਮਿਲੇਗੀ ਨਾ ਜਦੋਂ ਸਾਡੇ ਪਰਿਵਾਰ ਸੇਫ ਰਹਿਣਗੇ। ਅੱਜ ਨਸ਼ੇ ਦੀ ਗੱਲ ਕਰ ਲਈਏ ਪੰਜਾਬ ਦੇ ਵਿੱਚ, ਇਹਨਾਂ ਲੋਕਾਂ ਨੇ ਕਿਹਾ ਸੀਗਾ ਕਿ ਅਸੀਂ ਸਤਾਰਾਂ ਦਿਨ 'ਚ ਅਸੀਂ ਨਸ਼ਾ ਖਤਮ ਕਰ ਦਿਆਂਗੇ। ਆ ਤੁਹਾਡੇ ਸਾਹਮਣੇ ਹਾਲਾਤ ਕੀ ਹੈ। ਜਿਹੜੇ ਲੋਕ ਇਹ ਕਹਿੰਦੇ ਸੀਗੇ ਕਿ ਅਸੀਂ ਆਮ ਆਦਮੀ ਹਾਂ, ਮੇਰਾ ਖਿਆਲ ਹੈ ਕਿ ਆਪ- ਆਪਾਂ ਸਾਰਿਆਂ ਨੇ ਦੇਖਿਆ ਹੋਏਗਾ ਕੈਪਟਨ ਅਮਰਿੰਦਰ ਸਿੰਘ ਜਦੋਂ ਅ, ਮੁੱਖ ਮੰਤਰੀ ਸੀਗੇ ਪੰਜਾਬ ਦੇ, ਜਾਂ ਚੰਨੀ ਜੀ ਵੀ ਰਹੇ ਹੈ, ਉਹਨਾਂ ਦੀ ਵਾਈਫ, ਉਹਨਾਂ ਦੇ ਬੱਚੇ, ਤੁਸੀਂ ਅਗਰ ਦੇਖਿਆ ਹੋਏਗਾ ਮਹਾਰਾਣੀ ਪਰਨੀਤ ਕੌਰ ਕੋਲ ਅ, ਦੋ ਜਿਪਸੀਆਂ ਸੀਗੀਆਂ ਸਿਕਿਉਰਿਟੀ ਦੀਆਂ, ਐਮਪੀ ਵੀ ਸੀਗੇ ਉਹ। ਲੇਕਿਨ ਅੱਜ ਦੇਖ ਲਓ ਪਰਿਵਾਰ ਦੇ ਕੋਲ ਕਿੰਨੇ ਕਿੰਨੇ ਲੋਕ ਹੈ, ਉਹਨਾਂ ਦੇ ਨਾਲ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਚੱਲ ਰਹੀਆਂ, ਐਂਬੂਲੈਂਸ ਚੱਲ ਰਹੀਆਂ। ਔਰ ਸਭ ਤੋਂ ਬੁਰੀ ਚੀਜ਼, ਸਭ ਤੋਂ ਬੁਰੀ ਚੀਜ਼ ਪੰਜਾਬ ਆਲਰੇਡੀ ਕ੍ਰਾਈਸਿਸ 'ਚ ਹੈ, ਪੰਜਾਬ ਦੇ ਹਾਲਾਤ ਮਾੜੇ ਆ, ਅਸੀਂ ਕਰਜ਼ 'ਚ ਡੁੱਬੇ ਹੋਏ ਹਾਂ। ਉਹਦੇ ਬਾਵਜੂਦ ਕਰੋੜਾਂ ਰੁਪਇਆ, ਅਰਬਾਂ ਰੁਪਇਆ ਕੇਜਰੀਵਾਲ ਜੀ ਦੇ ਉਹਨਾਂ ਨੂੰ ਬ੍ਰੈਂਡ ਬਣਾਉਣ ਵਾਸਤੇ ਪੂਰੇ ਹਿੰਦੁਸਤਾਨ 'ਚ ਸਾਡੇ ਜਹਾਜ਼ ਯੂਜ਼ ਕੀਤੇ ਜਾਂਦੇ ਆ, ਉਹ ਪੰਜਾਬ ਦੇ ਖਰਚੇ 'ਤੇ ਉਹਨਾਂ ਨੂੰ ਉੱਥੇ ਭੇਜਿਆ ਜਾਂਦਾ। ਅੱਜ ਵੀ ਕੇਜਰੀਵਾਲ ਸਾਹਿਬ ਹੁਸ਼ਿਆਰਪੁਰ ਦੇ ਕੋਲ ਜਿੱਥੇ ਉਹ ਆਪਣਾ ਯੋਗ ਜਿਹਾ ਕਰਨ ਆਏ ਆ, ਬੇਸਿਕਲੀ ਤਾਂ ਉਹ ਈਡੀ ਤੋਂ ਡਰ ਕੇ ਆਏ ਆ, ਲੇਕਿਨ ਪੰਜ ਸੌ ਮੁਲਾਜ਼ਮ ਉਹਨਾਂ ਦੀ ਸਿਕਿਉਰਿਟੀ ਵਾਸਤੇ ਤੈਨਾਤ ਹੈ। ਰਾਘਵ ਚੱਢਾ ਜੀ ਦੇ ਵਿਆਹ 'ਤੇ ਸਾਡੀ ਪੰਜਾਬ ਦੀ ਸਿਕਿਉਰਿਟੀ ਗਈ। ਸਾਡਾ ਸਾਰਾ ਜਿਹੜਾ ਪੰਜਾਬ ਦਾ ਪੈਸਾ ਉਹ ਪਾਣੀ ਵਾਂਗੂ ਬਹਾਇਆ ਜਾ ਰਿਹਾ ਇਹ ਆਪਣੇ ਲੀਡਰਾਂ ਦੀ ਬ੍ਰਾਂਡਿੰਗ ਵਾਸਤੇ। ਇਸ ਕਰਕੇ ਹੁਣ ਲੋਕ ਸਮਝ ਗਏ ਆ ਕਿ ਸਰਕਾਰ ਇਹਨਾਂ ਦੀ ਜਦੋਂ ਲੈ ਕੇ ਆਏ, ਜਿਵੇਂ ਕਹਾਵਤ ਹੈ ਕਿ ਜਦੋਂ ਕੋਈ ਲੜਕਾ ਲੜਕੀ ਇੱਕ ਦੂਸਰੇ ਨੂੰ ਪਿਆਰ ਕਰਦੇ ਆ ਜਾਂ ਰਿਲੇਸ਼ਨਸ਼ਿਪ 'ਚ ਹੁੰਦੇ ਆ, ਤੇ ਉਹ ਕਹਿੰਦੇ ਆ ਕਿ ਤੇਰੇ ਵਾਸਤੇ ਮੈਂ ਚੰਦ ਤਾਰੇ ਤੋੜ ਕੇ ਲੈ ਆਵਾਂਗਾ। ਜਦੋਂ ਵਿਆਹ ਹੋ ਜਾਂਦਾ ਤੇ ਉਹ ਚੰਦ ਤਾਰੇ ਛੱਡ ਕੇ ਘਰ ਦੀ ਰੋਟੀ ਨਹੀਂ ਪੂਰੀ ਹੁੰਦੀ ਜਾਂ ਕਿਚਨ ਦਾ ਸਮਾਨ ਨਹੀਂ ਪੂਰਾ ਹੁੰਦਾ। ਇਹਨਾਂ ਨੇ ਉਹ ਲੋਕਾਂ ਨਾਲ ਧੋਖਾ ਕੀਤਾ ਕਿ ਉਦੋਂ ਬੜੇ ਬੜੇ ਵੱਡੇ ਵਾਅਦੇ ਕੀਤੇ, ਬੜੇ ਝੂਠ ਬੋਲੇ, ਲੇਕਿਨ ਅੱਜ ਲੋਕ ਇਹਨਾਂ ਦੀ ਅਸਲੀਅਤ ਸਮਝ।